ਤਿੰਨ ਬੱਚਿਆਂ ਦੀ ਮਾਂ ਦੇ ਵੱਲੋਂ ਆਪਣੇ ਘਰ ਵਾਲੇ ਨੂੰ ਸਹੇਲੀ ਦੇ ਘਰ ਫੜਿਆ ਗਿਆ ਹੈ, ਜਿਸ ਤੋਂ ਬਾਅਦ ਕੀ ਹਾਈ ਵੋਲਟੇਜ ਡਰਾਮਾ ਹੋ ਗਿਆ। ਦਰਅਸਲ ਰੰਗੇ ਹੱਥੀਂ ਇਸ ਘਰ ਵਾਲੀ ਨੇ ਆਪਣੇ ਸਹੇਲੀ ਦੇ ਘਰ ਆਪਣੇ ਹੀ ਘਰ ਵਾਲੇ ਨੂੰ ਫੜਿਆ ਤੇ ਤਿੰਨ ਬੱਚਿਆਂ ਦੀ ਮਾਂ ਦੇ ਵੱਲੋਂ ਆਪਣੇ ਘਰ ਵਾਲੇ ਨੂੰ ਦੂਜੀ ਜਨਾਨੀ ਦੇ ਨਾਲ ਜਦ ਫੜਿਆ ਜਾਂਦਾ ਹੈ ਤਾਂ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ। ਮਹਿਲਾ ਦੇ ਵੱਲੋਂ ਦੱਸਿਆ ਗਿਆ ਕਿ ਉਸ ਦੇ ਤਿੰਨ ਬੱਚੇ ਨੇ, ਉਸ ਦੇ ਪਤੀ ਨੂੰ ਕਿਸੇ ਵੀ ਤਰ੍ਹਾਂ ਦੀ ਸ਼ਰਮ ਨਹੀਂ ਹੈ ਕਿ ਉਸ ਵੱਲੋਂ ਕੀ ਕੰਮ ਕੀਤੇ ਜਾ ਰਹੇ ਨੇ। ਮਹਿਲਾ ਦਾ ਕਹਿਣਾ ਹੈ ਕਿ ਇਹ ਨਾ ਘਰ ਆਉਂਦਾ ਹੈ, ਨਾ ਹੀ ਉਸ ਦੇ ਨਾਲ ਕੋਈ ਗੱਲਬਾਤ ਕਰਦਾ ਹੈ ਤੇ ਇੱਕੋ ਗੱਲ ਕਰਦਾ ਹੈ ਕਿ ਮੈਨੂੰ ਤਲਾਕ ਦੇ ਦੇਵੇ। ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦਾ ਘਰ ਵਾਲਾ ਜਿਸ ਜਗ੍ਹਾ ਦੇ ਉੱਪਰ ਹੈ ਤੇ ਉਹ ਪਹੁੰਚੀ ਹੈ ਤੇ ਇੱਥੇ ਹਾਈ ਵੋਲਟੇਜ ਡਰਾਮਾ ਹੋ ਗਿਆ। ਦੂਜੇ ਪਾਸੇ ਪਤੀ ਦਾ ਇਹ ਕਹਿਣਾ ਹੈ ਕਿ ਮੇਰੀ ਘਰਵਾਲੀ ਚੰਗੀ ਨਹੀਂ ਹੈ, ਮੈਂ ਇਸ ਨਾਲ ਨਹੀਂ ਰਹਿਣਾ ਚਾਹੁੰਦਾ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਜਿੱਥੇ ਮਾਂ ਪੁੱਤ ਵੀ ਇਸੇ ਦਰਮਿਆਨ ਆਮੋ ਸਾਹਮਣੇ ਹੋ ਗਏ ਨੇ, ਮਾਂ ਦੇ ਵੱਲੋਂ ਆਪਣੇ ਹੀ ਪੁੱਤ ਤੇ ਗੰਭੀਰ ਇਲਜ਼ਾਮ ਲਗਾ ਦਿੱਤੇ ਗਏ ਨੇ। ਦੂਜੇ ਪਾਸੇ ਨੌਜਵਾਨ ਦੀ ਸਹੇਲੀ ਵੀ ਸਾਹਮਣੇ ਆਈ ਹੈ। ਉਸ ਦਾ ਕਹਿਣਾ ਹੈ ਕਿ ਨੌਜਵਾਨ ਨੇ ਮੈਨੂੰ ਨਹੀਂ ਦੱਸਿਆ ਕਿ ਉਹ ਮੈਰਿਡ ਹੈ, ਪਰ ਜਦ ਛੇ ਮਹੀਨੇ ਹੋ ਜਾਂਦੇ ਨੇ ਉਸ ਤੋਂ ਬਾਅਦ ਉਸ ਨੂੰ ਪਤਾ ਲੱਗਦਾ ਹੈ ਕਿ ਉਹ ਵਿਆਹਿਆ ਹੋਇਆ, ਪਰ ਉਸ ਦੇ ਵੱਲੋਂ ਮੁਆਫੀ ਮੰਗੀ ਗਈ ਸੀ, ਜਿਸ ਕਰਕੇ ਉਸ ਦੀ ਸਹੇਲੀ ਦੇ ਵੱਲੋਂ ਵੀ ਮਾਫ ਕਰ ਦਿੱਤਾ ਗਿਆ। ਤੇ ਸਹੇਲੀ ਦਾ ਕਹਿਣਾ ਹੈ ਕਿ ਜੇ ਮੇਰਾ ਸਾਥ ਦੇਵੇਗਾ ਤਾਂ ਮੈਂ ਵੀ ਇਸ ਦਾ ਸਾਥ ਕਦੇ ਨਹੀਂ ਛੱਡਾਂਗੀ।
ਪੈਸੇ ਹੈਗੇ, ਆਪਾਂ ਸਾਰੇ ਟੱਬਰ ਦੀ ਡਿਟੇਲ ਰੱਖੀ ਹੋਈ ਹੈ। ਇਹ ਸਾਰਾ ਟੱਬਰ ਹੀ ਇਹੋ ਜਿਹਾ ਹੈਗਾ।
ਤਾਂ ਤੁਹਾਡਾ ਪਤੀ ਤੁਹਾਡੀ ਗੱਲ ਨਹੀਂ ਮੰਨਦਾ ਜੀ?
ਨਹੀਂ ਮੰਨਦਾ ਬਿਲਕੁਲ। ਇਹ ਇਹ ਬਲੈਕਮੇਲ ਕਰਦੀ ਹੈ ਨਾ, ਪਤੀ ਕਿੱਥੋਂ ਮੰਨੇ? ਪਤੀ ਤਾਂ ਤਾਂ ਹੀ ਮੰਨੇਗਾ, ਬਲੈਕਮੇਲ ਕਰਨਾ ਛੋੜ ਦੇਵੇ। ਇਹ ਮੇਰੇ ਪਤੀ ਨੂੰ ਬਲੈਕਮੇਲ ਕਰਦੀ ਹੈ ਕਿ ਮੈਂ ਮਰ ਜਾਊਂਗੀ। ਉਹਨੂੰ ਬੁਲਾਉਂਦੀ ਹੈ ਰਾਤਾਂ ਨੂੰ ਫੋਨ ਕਰ ਕਰਕੇ, ਮੈਂ ਡਿੱਗ ਪਈ, ਮੈਂ ਫਲਾਣਾ ਕਰ ਗਈ। ਉਹ ਕਿਵੇਂ ਛੱਡ ਦੇਵੇ? ਤਿੰਨ ਤਿੰਨ ਬੱਚਿਆਂ ਨੂੰ ਆਪ ਨੂੰ ਸਮਝ ਚਾਹੀਏ, ਮੇਰਾ ਘਰ ਖਰਾਬ ਕਰਦੀ ਪਈ ਹੈ ਇਹ।
ਤਾਂ ਤੇ ਤੁਹਾਡਾ ਘਰ ਵਾਲਾ ਇਹਨਾਂ ਦੇ ਘਰ ਆਇਆ ਸੀ ਜੀ?
ਹਾਂਜੀ, ਹੁਣੇ ਆਇਆ ਸੀਗਾ। ਉਹ ਤਾਂ ਸਪੋਰਟ ਕਰਨ ਆਏ ਸੀ ਆਪਣੇ ਬੱਚਿਆਂ ਨੂੰ ਮਾਰਨ ਪਿੱਛੇ। ਅੱਜ ਤੁਸੀਂ ਮੁਹੱਲੇ ਮੈਂ ਆ ਕੇ ਪੁੱਛ ਲਓ, ਇਹ ਸਾਰਿਆਂ ਨੂੰ ਕਹਿੰਦਾ ਹੈ, ਸਭ ਦੇ ਸਾਹਮਣੇ ਇਹਨੇ ਕਿਹਾ ਮੈਨੂੰ, ਅਗਰ ਮੇਰੇ ਬੱਚਿਆਂ ਔਰ ਮੇਰਾ ਨੂੰ ਕੁਝ ਹੋ ਜਾਂਦਾ ਨਾ, ਇਹਨੂੰ ਔਰ ਇਸ ਕੀ ਹੈ ਰਖੈਲ ਨੂੰ, ਗੁਰਪ੍ਰੀਤ ਕੌਰ ਨੂੰ, ਇਹਨੂੰ ਅੰਦਰ ਕਰ ਦੇਣਾ ਦੋਨੋਂ, ਅਗਰ ਮੇਰੇ ਬੱਚਿਆਂ ਨੇ ਔਰ ਮੇਰੀ ਔਰ ਮੇਰੀ ਮਾਂ ਨੂੰ ਕੁਝ ਹੋ ਜਾਵੇ ਤਾਂ ਇਹਨੂੰ ਸਾਰਿਆਂ ਨੂੰ ਡੱਬਰ ਨੂੰ ਅੰਦਰ ਕਰ ਦੇਣਾ। ਇਹਦਾ ਸਾਰਿਆਂ ਦੇ ਡੱਬਰ ਦਾ ਆਪਾਂ ਕਿਹਾ ਹੁਆ ਹੈ ਕਿ ਇਹਨੂੰ ਜਨਾਨੀ ਸੰਭਾਲੋ ਆਪਣੀ।
ਕਿੰਨੇ ਕਿੰਨੇ ਸਮੇਂ ਤੋਂ ਤੁਹਾਡੇ ਘਰ ਵਾਲੇ ਦਾ ਅਫੇਅਰ ਚੱਲਦਾ ਪਿਆ ਜੀ ਇਹਨਾਂ ਨਾਲ?
ਐਸ ਜੀ ਸਾਨੂੰ ਤਾਂ ਹੁਣ ਪਤਾ ਚੱਲਿਆ, ਅੱਠ ਮਹੀਨੇ ਹੋ ਗਏ ਹੈ।
ਅੱਛਾ ਜੀ।
ਘਰ ਹੁਣ ਪਤਾ ਚੱਲਿਆ ਹੈ, ਅੱਠ ਮਹੀਨੇ ਹੋ ਗਏ ਹੈ। ਜਿਮ ਤੇ ਜਾਂਦਾ ਸੀ, ਉੱਥੋਂ ਪਟਾਈ ਹੈ ਇਹਨੇ। ਉਹ ਤਾਂ ਹੈਗੀ ਇਹੋ ਜੀ।
ਹੂੰ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਰੇਨੂ ਬਾਲਾ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਤੁਹਾਡੇ ਬੇਟੇ ਨਾਲ?
ਮੇਰਾ ਮੁੰਡੇ ਨੇ ਹੋਰ ਕੋਈ ਰੱਖੀ ਹੋਈ ਹੈ ਜੀ ਆਪਣੇ ਬੱਚਿਆਂ ਨੂੰ ਤਿੰਨਾਂ ਨੂੰ। ਤਿੰਨ ਬੱਚੇ ਆ ਤੇ ਦੋ ਕੁੜੀਆਂ, ਇੱਕ ਮੁੰਡਾ।
ਹੂੰ।
ਢਾਈ ਸਾਲ ਦੀ ਛੋਟੀ ਕੁੜੀ ਹੈ, ਅੱਠ ਸਾਲ ਦੀ ਵੱਡੀ ਕੁੜੀ ਹੈ ਤੇ ਸਾਢੇ ਤਿੰਨ ਸਾਲ ਦਾ ਮੁੰਡਾ। ਅੱਜ ਇਹਨੇ ਮੁੰਡੇ ਨੂੰ ਇਹਨੇ ਸਾਨੂੰ ਆ ਘਰ ਪਹਿਲਾਂ ਬੋਲਿਆ, ਇਹ ਸਾਨੂੰ ਪਹਿਲਾਂ ਮੈਂ ਬੋਲਦਾ ਰਿਹਾ, ਮੇਰੇ ਨਾਲ ਬਰਾਬਰ ਬਹਿਸਦਾ ਰਿਹਾ। ਇਹ ਕਹਿੰਦਾ ਤੂੰ ਮੇਰੀ ਮਾਂ ਨਹੀਂ ਹੈਗੀ, ਕਹਿੰਦਾ ਤੂੰ ਮੇਰੀ ਮਾਂ ਲੁਧਿਆਣਾ ਦੇ ਇਹੋ ਜਿਹੀ ਆਈ ਹੋਈ ਹੈ, ਮੈਨੂੰ ਇਸ ਤਰ੍ਹਾਂ ਬੋਲਿਆ ਇਹ। ਤੇ ਫਿਰ ਇਹ ਮੁੰਡੇ ਤੇ ਹੱਥ ਚੁੱਕਿਆ ਇਹਨੇ। ਅਸੀਂ ਅਸੀਂ ਕਿਹਾ ਅਸੀਂ ਮਰ ਜਾਂਦੇ ਹਾਂ, ਅਸੀਂ ਸਿਆਪਾ ਮਕਾਨੇ ਆ। ਅਸੀਂ ਗਲੀ ਵਿੱਚ ਆਏ ਨੇ, ਮੁੰਡੇ ਦੇ ਵਿੱਚ ਕੱਢ ਚਪੇੜ ਮਾਰੀ, ਮੁੰਡੇ ਦਾ ਖੂਨ ਹੀ ਖੂਨ ਹੋ ਗਿਆ ਮੂੰਹ ਵਿੱਚ, ਸਾਰੀ ਗਲੀ ਵਿੱਚ, ਸਾਰੀ ਗਲੀ ਵਿੱਚ।
ਸਾਰਿਆਂ ਸਾਹਮਣੇ ਕਹਿੰਦਾ ਇਹ ਸਾਨੂੰ ਕਿ ਮਰ ਜਾਓ ਤੁਸੀਂ।
ਤੇ ਦੂਜੇ ਬੱਚੇ ਨੂੰ ਵੀ ਫੜਨ ਲੱਗਿਆ ਸੀ, ਉਹ ਗਲੀ ਵਾਲਿਆਂ ਨੇ ਬਚਾਇਆ ਜੀ।
ਅੱਜ ਇਹਨੇ।
ਅੱਛਾ, ਗਲੀ ਵਾਲੇ ਸਾਰੇ
ਤੇ ਹੁਣ ਇੱਥੇ ਅਸੀਂ ਇੱਥੇ ਆਏ ਆ ਤੇ ਇੱਥੇ ਫਟਾਫਟ ਇਹ ਉਹਨੂੰ ਉਹਨੂੰ ਬਚਾਉਣ ਵਾਸਤੇ ਰਖੈਲ ਨੂੰ, ਆਪਣੀ ਨੂੰ, ਅਹ ਭੈਂਗੀ ਨੂੰ, ਤੇ ਉਹਨੂੰ ਉਹਦੇ ਪਿੱਛੇ ਆਇਆ ਵਾ।
ਹੂੰ। ਤੁਹਾਡੇ ਵੱਲੋਂ ਕੋਈ ਸ਼ਿਕਾਇਤ ਵੀ ਦਿੱਤੀ ਗਈ ਥਾਣੇ?
ਹਾਂਜੀ, ਦਿੱਤੀ ਹੋਈ ਹੈ, ਸੀ ਡਿਵੀਜ਼ਨ 'ਚ ਆਪਾਂ ਦਿੱਤੀ ਹੋਈ ਹੈ।
ਹਾਂ, ਦਿੱਤੀ ਸੀ ਜੀ, ਸੀ ਡਿਵੀਜ਼ਨ ਚ ਦਿੱਤੀ ਸੀ।
ਅੱਛਾ।
ਉੱਥੇ ਆਪਾਂ ਲਿਖਵਾਇਆ ਹੋਇਆ ਸਾਰਾ ਕੁਝ ਕਿ ਇਹਨੇ ਦੂਜੀ ਜਨਾਨੀ ਰੱਖੀ ਹੋਈ ਹੈ।
ਕੀ? ਹਾਂ।
ਨਾਲ ਇਹਨੇ ਉੱਥੇ ਫੋਨ ਕਰਾਦਾ, ਇਹ ਉੱਥੇ ਆਏ ਨਹੀਂ। ਆਪਾਂ ਸਾਰਾ ਕੁਝ ਉੱਥੇ ਲਿਖਵਾਇਆ ਹੁਆ ਹੈ ਕਿ ਸਾਡਾ ਕਿ ਚੌਦਾਂ ਫਰਵਰੀ ਦੀ ਡੇਟ ਹੈਗੀ ਹੈ।
ਅੱਛਾ ਜੀ।
ਉੱਥੇ ਆਪਾਂ ਕੰਪਲੇਂਟ ਦਿੱਤੀ ਹੋਈ ਹੈ, ਸਾਰਾ ਕੁਝ ਲਿਖਾਇਆ ਹੁਆ ਹੈ।
ਤਾਂ ਪੁਲਿਸ ਦੇ ਵੱਲੋਂ ਕੀ ਕੀਤਾ ਗਿਆ?
ਪੁਲਿਸ ਦੇ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ, ਨਾ ਉਹਨਾਂ ਨੇ ਇਹਨਾਂ ਨੂੰ ਸੱਦਿਆ।
ਉਹ ਕਹਿੰਦੇ ਕਮਿਸ਼ਨਰ ਦੇ ਜਾਓ।
ਇਹਨੇ ਪੈਸੇ ਚੜਾਤੇ, ਉਹ ਕਹਿੰਦੇ ਕਮਿਸ਼ਨਰ ਤੇ ਜਾਓ। ਪੁਲਿਸ ਨੇ ਕੁਝ ਨਹੀਂ ਕਰਿਆ। ਇਹਨੇ ਪੈਸੇ ਚੜਾਤੇ, ਨਾਲ ਇਹਨੇ ਫੋਨ ਕਰਾਇਆ ਹੈ ਖੁਦ ਹੀ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੌਰਵ ਗੁਪਤਾ ਜੀ। ਕੋਈ
ਤੇ ਕੀ ਗੱਲ ਹੋਈ ਹੈ? ਤੁਹਾਡੀ ਵਾਈਫ ਦੇ ਵੱਲੋਂ ਤੁਹਾਡੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ ਤੁਹਾਡੇ ਸਾਹਮਣੇ ਹੀ।
ਚੱਕਰ ਹੈ ਕਿ ਮੇਰੀ ਮੇਰੀ ਵਾਈਫ ਦੀ ਜ਼ਬਾਨ ਬਹੁਤ ਗੰਦੀ ਹੈ ਜੀ।
ਹਾਂ।
ਇਹ ਮੇਰੇ ਪਰਿਵਾਰਿਕ ਮੈਂਬਰ ਨਾਲ ਨਹੀਂ ਇਹਦੀ ਬਣੀ, ਕਿਸੇ ਰਿਸ਼ਤੇਦਾਰ ਨਾਲ ਨਹੀਂ ਬਣੀ। ਬਾਕੀ ਰਹੀ ਗੱਲ ਮੇਰੀ ਸਹੇਲੀ ਦੀ, ਕਹਿੰਦੀ ਇਹਨੂੰ ਬਲੈਕਮੇਲ ਕਰਦੀ ਹੈ। ਕੋਈ ਬਲੈਕਮੇਲ ਨਹੀਂ ਕਰਦੀ, ਇਹਨਾਂ ਕੋਲ ਪ੍ਰੂਫ ਹੈਗਾ ਤੇ ਮੈਨੂੰ ਵਿਖਾਣ। ਤੇ ਰਹੀ ਗੱਲ ਦੂਜੀ, ਮੇਰੀ ਮਾਂ ਨੂੰ ਵੀ ਪਤਾ ਸੀ ਮੇਰਾ ਅਫੇਅਰ ਆ, ਮੇਰੀ ਭੈਣ ਨੂੰ ਵੀ ਪਤਾ ਸੀ ਮੇਰਾ ਅਫੇਅਰ ਆ। ਮੇਰੀ ਭੈਣ ਮੈਨੂੰ ਕਹਿੰਦੀ ਰਹੀ ਹੈ ਕਿ ਇਹਨਾਂ ਪੇਪਰਾਂ ਤੋਂ ਬਾਅਦ ਆਪੇ ਚੱਲ ਜੇਗੀ, ਬੱਚੇ ਸਾਂਭ ਲਏਗੀ, ਤੇ ਸਾਰਾ ਰੋਲੇ ਹੀ ਹੁਣ ਸਾਰੇ ਮੇਰੇ ਖਿਲਾਫ ਹੋ ਗਏ ਨੇ। ਬਾਕੀ ਇਹੋ ਜਿਹੀ ਕੋਈ ਗੱਲ ਨਹੀਂ। ਬਾਕੀ ਮੈਂ ਜਨਾਨੀ ਨਾਲ ਨਹੀਂ ਹੁਣ ਰਹਿਣਾ, ਕਿਉਂਕਿ ਮੈਂ ਦੁਨੀਆ 'ਚ ਰਵਾਂ ਨਾ ਰਵਾਂ ਮੇਰਾ ਆਪਣਾ ਨਹੀਂ ਪਤਾ। ਬਾਕੀ ਮੈਂ ਜਿੰਨੇ ਮੇਰੇ ਸਾਹ ਚੱਲਦੇ, ਮੈਂ ਇਸ ਜਨਾਨੀ ਨਾਲ ਨਹੀਂ ਰਹਿ ਸਕਦਾ ਹੁਣ।
ਕਾਰਨ ਕੀ ਹੈ ਜੀ?
ਕਾਰਨ ਕੀ ਹੈ ਕਿ ਮੇਰੇ ਮਨੋਂ ਲੱਥ ਗਈ ਹੈ। ਜਿੱਦਾਂ ਤੇਰੀ ਆਵਾਜ਼ ਆ, ਪਹਿਲੇ ਸਾਰੇ ਪਰਿਵਾਰਿਕ ਮੈਂਬਰਾਂ ਦੇ ਮਨੋਂ ਲੱਥੀ, ਹੁਣ ਮੇਰੇ ਵੀ ਮਨੋਂ ਲੱਥ ਚੁੱਕੀ ਹੈ। ਹੁਣ ਆ ਜੀਵੇ, ਜੇ ਕੱਲ ਨੂੰ ਕੁਛ ਕਰਦੀ ਹੈ ਤਾਂ ਉਹਦਾ ਮੇਰੇ ਤੇ ਬਲੇਮ ਨਾ ਆਵੇ, ਕਿਉਂਕਿ ਮੈਂ ਨਹੀਂ ਇਹਨੂੰ ਕਹਿ ਰਿਹਾ ਮਰੇ।
ਹੂੰ, ਪਰ
ਬਾਕੀ ਇਹਨੇ ਕਿਹਾ ਮਾਰਨ ਦੀ, ਮੈਨੂੰ ਰੋਜ਼ ਕੁੱਟਦਾ ਮਾਰਦਾ, ਵੀ ਉਹ ਵੀ ਪ੍ਰੂਫ ਲਿਆ ਕੇ ਵਹਾ ਸਕਦੇ।
ਹਾਂ ਹਾਂ।
ਇਹਦੀ ਜੁੱਤੀ 'ਚ ਮੈਂ ਪਾਣੀ ਪੀ ਲਾਂਗਾ ਜੇ ਪ੍ਰੂਫ ਦੇ ਦੇਗੇ ਇਹਨੂੰ ਮੈਂ ਰੋਜ਼ ਕੁੱਟਦਾ ਮਾਰਦਾ।
ਅੱਜ ਮੁੰਡੇ ਨੂੰ ਬੜੇ
ਪਰ ਤੁਹਾਡੇ ਮਦਰ ਵੱਲੋਂ ਵੀ ਤੁਹਾਡੇ ਤੇ ਇਲਜ਼ਾਮ ਲਗਾਏ ਜਾ।
ਮਦਰ ਮਦਰ ਮੇਰੀ ਇਦਾਂ ਹੀ ਇਹ ਡਰਾਮੇ ਕਰਦੀ ਹੈ ਜੀ ਸ਼ੁਰੂ ਤੋਂ।
ਇਹਨੇ ਜੀ ਮੈਨੂੰ ਇਹਨੇ ਮੈਨੂੰ ਕਿਹਾ ਇਹਨੇ ਜੀ ਅੱਜ ਕਹਿੰਦਾ ਤੇਰੀ ਭੈਣਾਂ ਵੀ ਆਪਣੇ ਨਾਲ ਸਵਾ ਦੇ, ਕਹਿੰਦਾ ਆਪਣੀਆਂ ਕੁੜੀਆਂ।
ਮਦਰ ਮੇਰੀ ਨੂੰ ਸਾਰਾ ਪਹਿਲੇ ਦਾ ਪਤਾ ਸੀ ਜੀ, ਹੁਣ ਇਹ ਡਰਾਮੇਬਾਜ਼ ਦੀ ਸ਼ੁਰੂ ਤੋਂ। ਮਦਰ ਮਦਰ ਮੇਰੀ ਦੀ ਸ਼ੁਰੂ ਤੋਂ ਡਰਾਮੇ,
ਹਾਂਜੀ।
ਅੱਜ ਕਹਿੰਦਾ ਆਪਣੀ ਕੁੜੀਆਂ ਵੀ ਮੇਰੇ ਨਾਲ ਸਵਾ ਦੇ।
ਮਦਰ ਮੇਰੀ ਦੀ
ਕੀ ਹੈ ਵਾ?
ਕਹਿੰਦਾ ਮੇਰੀ ਕੁੜੀਆਂ, ਆਪਣੀਆਂ ਕੁੜੀਆਂ ਮੇਰੇ ਨਾਲ ਸਵਾ ਦੇ ਕਹਿੰਦਾ।
ਮਦਰ ਮੈਨੂੰ ਕਹਿੰਦੀ ਹਰ
ਅੱਛਾ ਜੀ।
ਇਹ ਕਹਿੰਦਾ ਪਿਆ।
ਛੇ ਮਹੀਨਿਆਂ ਬਾਅਦ ਬਦਲਦਾ। ਮਦਰ ਮੇਰੀ ਦੀ ਡਰਾਮੇਬਾਜ਼ੀ ਕਰਨ ਦੀ ਆਦਤ ਹੈ ਜੀ ਸ਼ੁਰੂ ਤੋਂ, ਕਿਉਂਕਿ ਇਹ ਸ਼ੁਰੂ ਤੋਂ ਪੰਜ ਛੇ ਸਾਲਾਂ ਤੋਂ ਇਦਾਂ ਕਰਦੀ ਰਹੀ।
ਹਾਂ, ਇਹਨੇ ਕਿਹਾ ਮੈਨੂੰ ਅੱਜ। ਸ਼ਰਮ ਨਹੀਂ ਆਈ ਇਹਨੂੰ? ਮੈਂ ਇਸੇ ਜਾਣ ਕੇ ਕਰਦੀ
ਮੈਂ ਕਿਹਾ ਨਹੀਂ, ਗੱਲ ਤੇ ਪਹਿਲੇ ਪੂਰੀ ਸੁਣੋ ਨਾ, ਕਿਉਂ ਕਿਹਾ ਸੀ।
ਆਹੋ।
ਮੈਨੂੰ ਕਹਿੰਦੀ ਹਰ ਛੇ ਮਹੀਨਿਆਂ ਬਾਅਦ ਉਹ ਨਵੀਂ ਜਨਾਨੀ ਨਾਲ ਰੱਖਦਾ ਰਹਿੰਦਾ ਵਾ।
ਮੈਂ ਮੈਂ ਕਿਹਾ ਕੁੜੀ ਰੱਖਦੀ ਆ, ਮੈਂ ਕਿਹਾ ਕੁੜੀ ਰੱਖਦੀ ਛੇ ਮਹੀਨਿਆਂ ਬਾਅਦ।
ਦੱਸੋ, ਆ ਗੱਲ ਕਰਨ ਵਾਲੀ ਆ ਕੋਈ ਮੁੰਡੇ ਨਾਲ? ਆਹ ਦੱਸੋ, ਕਹਿੰਦੀ ਉਹ ਕੁੜੀ ਛੇ ਮਹੀਨਿਆਂ ਨੂੰ ਨਵਾਂ ਖਸ- ਮੁੰਡਾ ਰੱਖਦੀ ਆ।
ਆਹੋ। ਫਸ ਮੁੰਡਾ ਉਹਦੀ ਗੱਲ ਕੀਤੀ ਹੋਈ ਨਾ, ਉਹਦੀ ਗੱਲ ਕੀਤੀ।
ਹਾਂਜੀ, ਉਹਦੀ ਗੱਲ ਉਹਦੀ ਗੱਲ ਕੱਲ ਨੂੰ ਕੋਈ ਕੱਲ ਨੂੰ ਕੋਈ ਕੁੜੀ ਦੀ ਗੱਲ ਕਿਸੇ ਨਾਲ ਕਰ ਸਕਦਾ ਕਿ ਨਹੀਂ?
ਇਹਨੇ ਆਪਣੀ ਭੈਣ ਇਹ ਆਪਣੀ ਭੈਣਾਂ ਨੂੰ ਕਹਿੰਦਾ ਵੀ ਮੇਰੇ ਨਾਲ ਥੱਲੇ ਲੰਮੇ ਪਾ।
ਇਹ ਚੈਪਟਰ ਹੈਗਾ ਜੀ ਭਾਈ ਸਾਰਾ।
ਇਹ ਜਿਹਾ ਉਹ ਹੋ ਗਿਆ ਵਾ।
ਤਾਂ ਤੁਸੀਂ ਹੁਣ ਇਹਨਾਂ ਨਾਲ ਰਹਿਣਾ ਕਿ ਕਿਹਨਾਂ ਨਾਲ ਰਹਿਣਾ?
ਮੈਂ ਜੀ ਮੈਂ ਉਹਦੇ ਨਾਲ ਹੀ ਰਹਿਣਾ, ਮੈਂ ਆਪਣੇ ਪਰਿਵਾਰਕ ਮੈਂਬਰ ਨਾਲ ਨਹੀਂ ਰਹਿਣਾ। ਤੇ ਰ- ਬੱਚਿਆਂ ਦਾ ਬੱਚੇ ਕੋਰਟ 'ਚ ਕੇਸ ਕਰਨ ਨਾ, ਕੋਰਟ ਜੋ ਫੈਸਲਾ ਕਰੇਗੀ ਮੈਨੂੰ ਮਨਜ਼ੂਰ ਹੈ।
ਨਹੀਂ ਤਾਂ ਬੱਚਿਆਂ ਦਾ ਕੱਖ
ਮੈਂ ਕਿਸੇ ਚੀਜ਼ ਤੋਂ ਭੱਜਦਾ ਥੋੜੀ ਪਿਆ ਜੇ। ਨਾ ਮੈਂ ਪਹਿਲੇ ਭੱਜਿਆ, ਨਾ ਮੈਂ ਹੁਣ ਭੱਜਿਆ, ਨਾ ਮੈਂ ਕੱਲ ਭੱਜਣਾ। ਬਾਕੀ ਮੇਰੀ ਵਾਈਫ ਦੀ ਜ਼ਬਾਨ ਸਾਰੀ ਦੁਨੀਆ ਨੂੰ ਪਤਾ, ਮੇਰੇ ਮਹੱਲੇ 'ਚ ਵੀ ਪਤਾ ਕਰਦੀ ਕਰ ਸਕਦੇ ਜੇ।
ਪਤਾ ਕਰ ਲਓ ਮਹੱਲੇ 'ਚ।
ਹੁਣ ਭਾਵੇਂ ਮਹੱਲਾ ਇਹਨਾਂ ਦੇ ਨਾਲ ਤੁਰਿਆ, ਬਾਕੀ ਸਾਰਿਆਂ ਨੂੰ ਪਤਾ ਕਿਹਦੇ ਨਾਲ ਉਹਦੀ ਬਣੀ ਤੇ ਕਿਹਦੇ ਨਾਲ ਨਹੀਂ ਬਣੀ। ਹਾਂਜੀ, ਆਹੋ,
ਅੱਜ ਤਾਂ ਤਾਈ ਵੀ ਆਈ ਆ, ਸਾਰੇ ਦੇ ਨਾਲ
ਤਾਂ ਤੁਸੀਂ ਆਪਣੇ ਘਰ
ਅੱਜ ਹੀ
ਹੀ ਆਏ ਆ।
ਨਹੀਂ ਜਾਓਗੇ?
ਆਈ ਨਾ, ਤਦੇ ਤਾਈ ਦੂਰ ਖੜੀ ਆ, ਤਦੇ ਤਾਈ ਦੂਰ ਖੜੀ।
ਆਹੋ ਆਹੋ, ਆਹ ਤਾਈ ਵੀ ਆਈ ਹੋਈ ਆ।
ਤੁਸੀਂ ਆਪਣੇ ਘਰ ਨਹੀਂ ਜਾਓਗੇ ਹੁਣ?
ਨਹੀਂ, ਘਰ ਜਾਵਾਂਗਾ ਮਹਾਰਾਜ, ਮੇਰਾ ਘਰ ਆ
ਤਾਈ ਦੂਰ ਖੜੀ ਆ ਤੇਰੇ ਨਾਲ ਆ ਨਾ ਤਾਈ।
ਅੱਛਾ ਜੀ।
ਆਪਣਾ, ਘਰ ਜਾਊਂਗਾ ਮੈਂ, ਆਪਣਾ ਕਾਰੋਬਾਰ ਕਰੂੰਗਾ। ਬਾਕੀ ਮੇਰੇ ਕੋਲ ਐਕਸਪੈਕਟੇਸ਼ਨ ਨਾ ਰੱਖਣ ਜਦੋਂ ਤੱਕ ਆ ਕੋਰਟ 'ਚ ਕੇਸ ਨਹੀਂ ਕਰਦੇ, ਮੇਰੇ ਕੋਲ ਐਕਸਪੈਕਟੇਸ਼ਨ ਨਾ ਰੱਖਣ ਕਿ ਮੈਂ ਇਹਨਾਂ ਦਾ ਕੁਝ ਕਰਾਂਗਾ।
ਹਾਂ। ਕੁਝ ਨਹੀਂ ਕਰਨਾ ਜੀ?
ਕੁਛ ਵੀ ਨਹੀਂ ਕਰਨਾ, ਕਿਉਂਕਿ ਮੈਂ ਕੰਮ ਹੀ ਨਹੀਂ ਕਰਨਾ ਸਵੇਰ ਤੋਂ। ਮੈਂ ਨਿਠੱਲਾ, ਭਾਵੇਂ ਮੈਨੂੰ ਅੰਦਰ ਸੁੱਟ ਦੇਣ, ਭਾਵੇਂ ਜਿ- ਸਜ਼ਾ ਕਰਾ ਦੇਣ, ਮੈਨੂੰ ਅੰਦਰ ਜਾਣਾ ਮਨਜ਼ੂਰ ਆ।
ਅੱਛਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਮਹਾਰਾਜ, ਜਦੋਂ ਪੱਤਾ ਹੀ ਕੱਢਤਾ ਫਿਰ ਜ਼ਬਾਨ
ਪਰ ਆਪਣੀ ਘਰ ਵਾਲੀ ਨਾਲ ਨਹੀਂ ਰਹਿਣਾ?
ਜਦੋਂ ਬੱਚਿਆਂ ਨੇ ਮਾਰਦਾ ਤਾਂ ਇਹਨੇ ਕੀ ਰਹਿਣਾ, ਬੱਚਿਆਂ ਨੂੰ ਰੱਖਣਾ ਨੇ।
ਕਦੀ। ਹਾਂਜੀ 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 ਬੱਚੇ ਨੂੰ ਵੀ ਤਾਂ ਮਾਰਿਆ ਸੀ, ਸੁਸਾਈਡ ਕਰਨ ਚੱਲੇ ਸੀ ਤੇ ਬੱਚਾ ਕਹਿੰਦਾ ਪਿਆ ਸੀ ਕਿ ਮੈਂ ਨਹੀਂ ਜਾਣਾ।
ਬੱਚਿਆਂ ਨੇ ਮੁੰਡਿਆਂ ਨੇ ਆਹ ਦੇਖੋ ਚਪੇੜ ਮਾਰੀ ਇਹਨੇ ਮੁੰਡੇ ਦੇ।
ਮੈਂ ਉਹਨੂੰ ਖਿੱਚਿਆ ਸੀ ਤੇ ਉਹਦੇ ਥੱਪੜ ਲੱਗ ਗਿਆ ਮੂੰਹ ਤੇ।
ਥੱਪੜ ਨਹੀਂ ਲੱਗਾ, ਜਾਣ ਕੇ ਮਾਰਿਆ ਮਹੱਲੇ 'ਚ।
ਜੇ ਮਾਰਿਆ ਹੁੰਦਾ ਜੇ ਮਾਰਿਆ ਜੇ ਮਾਰਿਆ ਹੁੰਦਾ, ਇੱਕ ਦੀ ਜਗ੍ਹਾ ਬੰਦਾ ਚਾਰ ਪੰਜ ਚਪੇੜਾਂ ਮਾਰ ਸਕਦਾ।
ਫੋਨ ਫੋਨ ਚ ਮਿਲਿਆ, ਕਹਿੰਦੇ ਚਿੰਨੇ ਨਾਲ ਕੇ ਛਡਾਇਆ
ਤਾਂ ਤੁਹਾਡੀ ਸਹੇਲੀ ਤੁਹਾਡੇ ਨਾਲ ਠੀਕ ਹੈ ਜੀ ਰਹਿਣ ਨੂੰ?
ਹਾਂਜੀ।
ਤੁਹਾਡੀ ਸਹੇਲੀ ਤੁਹਾਡੇ ਨਾਲ ਠੀਕ?
ਮੈਨੂੰ ਨਹੀਂ ਪਤਾ ਜੀ ਇਹ ਗੱਲ ਦਾ।
ਅੱਛਾ ਜੀ।
ਹਾਂਜੀ ਹਾਂਜੀ।
ਪਰ ਉਹ ਕਹਿੰਦੇ ਕਿ ਤੁਸੀਂ ਫਿਰ ਇੱਥੇ ਰਹਿ ਰਹੇ ਹੋ ਉਹਦੇ ਨਾਲ।
ਇੱਥੇ ਰਹਿ ਰਹੇ, ਪੁੱਛੋ ਸਾਰੇ ਮਹੱਲੇ ਨੂੰ, ਰਾਤੀ ਮੈਂ ਘਰ ਨਹੀਂ ਆਉਂਦਾ, ਮੇਰੇ ਮਹੱਲੇ ਪੁੱਛ ਲਓ।
ਆ ਥੋੜੇ ਚਿਰ ਹੀ ਹੋਇਆ ਇਹਨੂੰ ਆਉਂਦੇ ਨੂੰ ਘਰ ਜੀ, ਆ ਕੇ ਥੱਲੇ ਕਮਰੇ 'ਚ ਇਕੱਲਾ ਸੋ ਜਾਂਦਾ ਵਾ।
ਆਹੋ ਹਾਂ, ਮਹੱਲੇ ਨੂੰ ਪੁੱਛ ਲਓ ਜੀ, ਮਹੱਲੇ ਨੂੰ ਪੁੱਛ ਲਓ। ਇਹ ਵੀਡੀਓ ਬਣਾ ਰਹੀ ਨਾ, ਹਰਿਦੁਆਰ ਜਾਣੀ ਹੈ ਵੀਡੀਓ।
ਗਿਆਰਾਂ ਗਿਆਰਾਂ ਵਜੇ ਆਉਂਦਾ ਵਾ।
ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਇਹ ਹਰਦੁਆਰੀ, ਹਾਂਜੀ ਹਾਂਜੀ, ਹਰਦੁਆਰੀ ਨਸਲ ਹੈ ਨਾ, ਤੁਹਾਨੂੰ ਪਤਾ ਹੀ ਹੈ।
ਇਹ ਗੁਰਦਾਸਪੁਰ ਵੀ ਜਾਵੇ ਜੀ, ਇਹ ਜਿਹੜੀ ਹੈਗੀ ਨਾ, ਗੁਰਦਾਸਪੁਰ ਜ਼ਰੂਰ ਜਾਵੇ
ਓਕੇ
ਠੀਕ ਹੈ ਜੀ।
ਇਹ ਗੁਰਦਾਸਪੁਰ।
ਮਹਾਰਾਜ।
ਭਾਜੀ, ਮੇਰੀ ਕੋਈ ਗਲਤੀ ਨਹੀਂ। ਇਹਨਾਂ ਨੇ ਮੈਨੂੰ ਪਹਿਲਾਂ ਨਹੀਂ ਦੱਸਿਆ ਕਿ ਮੈਂ ਮੈਰਿਡ ਹਾਂ, ਠੀਕ ਹੈ।
ਹੂੰ।
ਇਹਨਾਂ ਦੱਸਿਆ ਸੀ ਮੈਂ ਅਨਮੈਰਿਡ ਹੈਗਾ ਆ।
ਅੱਛਾ ਜੀ।
ਠੀਕ ਆ, ਹੁਣ ਮੇਰੇ ਇਹਦੀ ਵਾਈਫ ਨੇ ਆ ਕੇ ਅੱਜ ਹੰਗਾਮਾ ਕੀਤਾ ਕਿ ਮੇਰਾ ਹਸਬੈਂਡ ਨੂੰ ਇੱਦਾਂ ਕਰ ਰਹੀ, ਇੱਦਾਂ ਕਰ ਰਹੀ। ਮੈਨੂੰ ਇੱਦਾਂ ਦਾ ਕੁਛ ਪਤਾ ਨਹੀਂ ਪਹਿਲਾਂ, ਠੀਕ ਹੈ, ਤੇ ਨਾ ਮੈਨੂੰ ਕੋਈ ਬਲੈਕਮੇਲ ਕਰ ਰਹੀ ਹੈ।
ਹੂੰ।
ਪਿਆਰ ਕਰਦੇ ਸੀ ਇੱਕ ਦੂਜੇ ਨੂੰ। ਇਹ ਕਹਿੰਦਾ ਸੀ ਕਿ ਮੈਂ ਪਿਆਰ ਕਰਦਾ ਤੇ ਮੈਂ ਮੈਨੂੰ ਪਿਆਰ ਕਰਦੇ ਸੀਗੇ।
ਹੂੰ। ਅੱਛਾ ਜੀ।
ਇੱਦਾਂ ਦਾ ਕੁਛ ਨਹੀਂ ਹੈਗਾ। ਅਸੀਂ ਕੋਈ ਵੀ ਇੱਦਾਂ ਦਾ ਕੁਛ ਨਹੀਂ ਕੀਤਾ ਹੋਇਆ ਕਿ ਜਿਹੜਾ ਸਾਡੇ 'ਤੇ ਇਲਜ਼ਾਮ ਲਾਵੇ ਉਹ।
ਪਰ ਉਹਦੀ ਵਾਈਫ ਵੱਲੋਂ ਕਿਹਾ।
ਇਹ ਤੁਹਾਡੇ ਸਾਹਮਣੇ ਬੈਠਾ ਹੈ, ਤੁਹਾਨੂੰ ਪੁੱਛ ਸਕਦੇ ਕਿ ਮੈਂ ਤਾਂ ਕਦੀ ਕੋਈ ਇਲਜ਼ਾਮ ਲਾਇਆ ਹੋਵੇ ਜਾਂ ਕੁਛ।
ਕੋਈ ਕਿਸੇ ਤਰ੍ਹਾਂ ਦਾ ਬਲੈਕਮੇਲ ਨਹੀਂ ਹੈਗਾ ਮੇਰਾ, ਸਿਰਫ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਸਾਰੇ ਜਿਹੜੇ ਇਕੱਠੇ ਕਰਕੇ ਆ ਗਏ ਮਹੱਲੇ ਵਿੱਚ, ਜਦ ਕਿ ਮੇਰੀ ਵਾਈਫ ਦੀ ਕਿਸੇ ਨਾਲ ਵੀ ਨਹੀਂ ਬਣੀ ਹੋਈ।
ਹੂੰ। ਹੂੰ।
ਇਹ ਸਭ ਹੁਣ ਜਾਣ ਕੇ ਡਰਾਮੇਬਾਜ਼ੀ ਹੋ ਰਹੀ ਹੈ ਕਿ ਮੈਨੂੰ ਕੁੱਟਦਾ ਮਾਰਦਾ। ਜੇ ਮੈਂ ਕੁੱਟਦਾ ਮਾਰਦਾ ਵਾ,
ਪਰ ਲੱਗਦਾ ਨਾ ਕਿ ਤੁਸੀਂ ਇਹਨਾਂ ਦੇ ਨਾਲ ਵੀ ਝੂਠ ਬੋਲਿਆ, ਜਿਸ ਤਰ੍ਹਾਂ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਤੁਸੀਂ ਮੈਨੂੰ ਦੱਸਿਆ ਹੀ ਨਹੀਂ ਕਿ ਤੁਸੀਂ
ਇਹਨਾਂ
ਮੈਂ ਸ਼ੁਰੂ ਸ਼ੁਰੂ
ਮੈਰਿਡ ਹੋ।
ਬਾਅਦ 'ਚ ਬਾਅਦ 'ਚ ਭਾਜੀ ਨੇ ਦੱਸਤਾ ਸੀਗਾ ਬਾਅਦ ਵਿੱਚ। ਬਾਅਦ 'ਚ ਤੁਹਾਨੂੰ ਪਤਾ ਵੀ ਜਦੋਂ ਛੇ ਮਹੀਨੇ ਪਏ ਫਿਰ ਇੱਦਾਂ ਦਾ ਹੁੰਦਾ ਹੀ ਹੈ ਬੰਦੇ ਨੂੰ, ਚੱਲ ਕੋਈ ਗੱਲ ਨਹੀਂ।
ਹੂੰ।
ਬਾਅਦ 'ਚ ਇਹਨਾਂ ਮੈਨੂੰ ਦੱਸਤਾ ਸੀ, ਫਿਰ ਠੀਕ ਹੈ।
ਹਾਂ, ਇਹਨਾਂ ਸਾਹਮਣੇ ਮੇਰੀ ਵਾਈਫ ਮੇਰੇ ਨਾਲ ਫੋਨ ਤੇ ਲੜਦੀ ਹੁੰਦੀ ਸੀ ਕਿ ਮੈਂ ਇੱਥੋਂ ਚੱਲ ਜਾਣਾ, ਮੈਂ ਇੱਥੇ ਨਹੀਂ ਰਹਿਣਾ,
ਹਾਂ ਹਾਂ,
ਹੂੰ।
ਕਿ ਮੈਂ ਤੈਨੂੰ ਤਲਾਕ ਦੇ ਦੇਣਾ ਵਾ।
ਅੱਛਾ ਜੀ।
ਤੇ ਹੁਣ ਸਭ ਗੱਲਾਂ ਤੋਂ ਮੁੱਕਰ ਗਈ ਹੈ ਕਿ ਮੈਂ ਇੱਦਾਂ ਦੀ ਕੋਈ ਗੱਲ ਨਹੀਂ ਕੀਤੀ।
ਬਹੁਤ ਕੁਛ ਕਰਦੀ ਸੀ ਇਹਦੇ ਨਾਲ, ਫੋਨ ਕਰਕੇ ਇਹਨਾਂ ਨੂੰ ਤੰਗ ਕਰਦੀ ਹੁੰਦੀ ਸੀ ਬਹੁਤ ਜ਼ਿਆਦਾ, ਟੌਰਚਰ ਵੀ ਕਰਦੀ ਸੀਗੀ।
ਹਾਂ, ਇਹਨਾਂ ਨੂੰ ਪਤਾ ਜੀ। ਹਾਂ, ਮੈਨੂੰ ਕਹਿੰਦੀ
ਘਰੇ ਰੋਟੀ ਇਹਨਾਂ ਨੇ ਕਦੀ ਨਹੀਂ ਦਿੱਤੀ, ਰੋਟੀ ਮੇਰੇ ਤੋਂ ਹੀ ਰੋਟੀ ਖਾਂਦੇ ਸੀਗੇ।
ਹੂੰ।
ਹਾਂ।
ਮੈਨੂੰ ਕਹਿੰਦੀ ਜਾਣ ਬੁੱਝ ਕੇ ਕਹਿ ਦੇ ਕਿ ਮੈਨੂੰ ਬਲੈਕਮੇਲ ਕਰਦੀ ਤਾਂ ਆਪਾਂ ਕੁੜੀ ਫਸਾ ਦਿੰਦੇ ਹਾਂ, ਮਗਰ ਮੈਂ ਹੁਣ ਇੱਦਾਂ ਨਹੀਂ ਨਾ ਕਰ ਸਕਦਾ ਸੀ। ਤੁਹਾਡੇ ਸਾਹਮਣੇ ਮੇਰੀ ਵੀ ਸਾਰੇ ਮਹੱਲੇ 'ਚ ਬੇਇੱਜ਼ਤੀ ਹੋਈ ਆ ਤੇ ਮੈਂ ਤਾਂ ਵੀ ਖੜਾ ਆਪਣੇ ਸਟੈਂਡ 'ਤੇ। ਜੇ ਮੈਂ ਇੱਦਾਂ ਦਾ ਡਰਦਾ ਹੁੰਦਾ ਤਾਂ ਮੈਂ ਵੜਦਾ ਹੀ ਨਾ।
ਹੂੰ। ਹੂੰ।
ਬਾਕੀ ਇਹੋ ਗੱਲ ਜੇ ਤੁਹਾਨੂੰ ਪਤਾ ਹੈ।
ਤੇ ਕੀ ਹੁਣ ਤੁਸੀਂ ਇਹਨਾਂ ਦੇ ਨਾਲ ਰਹਿਣਾ ਜਾਂ ਫਿਰ ਆਪਣੀ ਵਾਈਫ ਦੇ ਨਾਲ ਰਹਿਣਾ?
ਬਿਲਕੁਲ ਇਹਨਾਂ ਨਾਲ ਇਹਨਾਂ ਨਾਲ ਰਵਾਂਗਾ, ਵਾਈਫ ਨਾਲ ਤੇ ਮੇਰਾ ਪੱਤਾ ਹੀ ਕੱਟਿਆ ਗਿਆ ਜੀ।
ਅੱਛਾ ਜੀ।
ਹਾਂਜੀ, ਮੈਨੂੰ ਆਪਣੀ ਵਾਈਫ ਪਹਿਲੇ ਪਹਿਲੇ ਵੀ ਨਹੀਂ ਪਸੰਦ ਤੇ ਹੁਣ ਤਾਂ ਵੈਸੇ ਉਹਨੇ ਜੋ ਹਰਕਤ ਕਰਤੀ ਆ ਤੇ ਹੁਣ ਤੁਹਾਨੂੰ ਪਤਾ ਬੇਇੱਜ਼ਤੀ ਤਾਂ ਹਰ ਪਾਸੇ ਹੋ ਹੀ ਗਈ ਹੈ।
ਹੂੰ। ਹੂੰ। ਹੂੰ।
ਬਾਕੀ ਜੇ ਕੱਲ੍ਹ ਨੂੰ ਕੁਛ ਕਰ ਕੁਰ ਲੈਂਦੀ ਤੇ ਮੇਰਾ ਕੋਈ ਜੁੰਮਾ ਨਹੀਂ ਹੈਗਾ, ਤੇ ਜੇ ਮੈਂ ਕੁਛ ਕਰ ਲੈਂਦਾ ਤਾਂ ਵੀ ਉਹਦਾ ਕੋਈ ਜੁੰਮਾ ਨਹੀਂ।
ਅੱਛਾ ਜੀ।
ਹਰ ਕੋਈ ਆਪਣੇ ਬਿਹਾਫ 'ਤੇ ਕੁਛ ਵੀ ਕਰੇਗਾ।
ਹੂੰ। ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇਹਨਾਂ ਨੂੰ ਆਪਣੇ ਨਾਲ ਰੱਖੋਗੇ ਜੀ?
ਹਾਂਜੀ, ਵੀ ਇਹ ਮੇਰੇ ਨਾਲ ਰਹਿਣਗੇ, ਸਟੈਂਡ ਲੈਣਗੇ ਤਾਂ ਮੈਂ ਇਹਨਾਂ ਦੇ ਨਾਲ ਖੜ੍ਹੀ ਹਾਂ।
ਅੱਛਾ ਜੀ। ਤੇ ਜਿਸ ਤਰ੍ਹਾਂ ਉਹਨਾਂ ਦੀ ਵਾਈਫ ਹੁਣ ਆ ਕੇ ਤੁਹਾਡੇ ਘਰ ਦੇ ਬਾਹਰ ਬੋਲਦੀ ਪਈ ਹੈ।
ਹਾਂਜੀ। ਤੇ ਉਹ ਹੁਣ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ ਕਿ ਪਹਿਲਾਂ ਉਹਨੂੰ ਸੰਭਾਲ ਕੇ ਰੱਖਦੀ। ਮੈਂ ਤਾਂ ਕਿਹਾ ਸੀ ਪਹਿਲਾਂ ਉਹਨੂੰ ਕਿ ਆਪਣੇ ਸਾਂਭ ਕੇ ਰੱਖ। ਫੋਨ 'ਤੇ ਉਹਨਾਂ ਮੇਰੇ ਨਾਲ ਗੱਲ ਕੀਤੀ ਸੀਗੀ।
ਹੂੰ। ਹੂੰ।
ਉਹ ਕਹਿੰਦੀ ਸੀ ਕਿ ਮੈਂ ਕੋਈ ਨਹੀਂ, ਮੈਂ ਸੰਭਾਲ ਲਾਂਗੀ। ਫਿਰ ਉਹ ਕਿਉਂ ਨਹੀਂ ਸੰਭਾਲ ਪਾਈ?
ਤੇ ਤੁਸੀਂ ਅਨਮੈਰਿਡ ਹੋ ਤੁਸੀਂ?
ਨਹੀਂ, ਮੇਰੀ ਮੈਰਿਜ ਹੋ ਚੁੱਕੀ ਪਹਿਲਾਂ।
ਅੱਛਾ ਜੀ।
ਹਾਂਜੀ।
ਤੇ ਤਲਾਕ ਤੇ?
ਹਾਂਜੀ।
ਠੀਕ ਹੈ।